ਪਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ।
ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਅਕਾਲ ਤਖ਼ਤ ਸਾਹਿਬ ਵਿਖੇ ਪਹੁੰਚੇ, ਅਰਦਾਸ ਕਰਾਈ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰ ਹੈ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ ਤੇ ਸਿੰਘ ਸਾਹਿਬਾਨ ਨੇ ਦਾਸ ਦੀ ਜੋ ਸ਼ੁਧਾਈ ਕੀਤੀ ਹੈ, ਉਹ ਸ਼ੁਧਾਈ ਵਾਸਤੇ ਜੋ ਤਨਖਾਹ ਲਾਈ ਸੀ, ਉਹ ਗੁਰਮਤਿ ਅਨੁਸਾਰ ਪੂਰੀ ਕਰਨ ਤੋਂ ਬਾਅਦ, ਉਸ ਹੁਕਮ ਦੀ ਪੂਰਤੀ ਤੋਂ ਬਾਅਦ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਜੋ ਹੁਕਮ ਸੀ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣਾ ਤੇ ਗੋਲਕ ਦੇ ਵਿੱਚ ਮਾਇਆ ਭੇਟ ਕਰਨਾ ਤੇ ਉਪਰੰਤ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਤਨਖਾਹ ਭੁਗਤਣ ਦੀ ਤੇ ਖਿਮਾ ਜਾਚਨਾ ਦੀ ਅਰਦਾਸ ਕਰਾਉਣਾ, ਉਹ ਸਭ ਕੁਛ ਸਤਿਗੁਰਾਂ ਦੇ ਹੁਕਮ ਦੇ ਅੰਦਰ ਅੱਜ ਪੂਰਾ ਹੋਇਆ ਹੈ। ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਦਾਸ ਨੂੰ ਜੋ ਪਹਿਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਜਿਨ੍ਹਾਂ ਨੇ ਅਰਦਾਸ ਕੀਤੀ ਸੀ, ਉਹਨਾਂ ਵੱਲੋਂ ਲਿਖਤੀ ਤੌਰ ਤੇ, ਤੇ ਫਿਰ ਸਕੱਤਰ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਦਾਸ ਨੂੰ ਜੋ ਪੱਤਰ ਦਿੱਤਾ ਗਿਆ ਹੈ, ਜਿਸ 'ਚ ਪੂਰਨ ਰੂਪ 'ਚ ਪਿਛਲੀਆਂ ਜੋ ਭੁੱਲਾਂ ਹੋਈਆਂ ਨੇ, ਉਹਨਾਂ ਦੀ ਖਿਮਾ ਜਾਚਨਾ ਦਿੱਤੀ ਗਈ ਹੈ। ਉਸ ਸੰਬੰਧੀ ਜਿਹੜਾ ਹੈ ਦਾਸ ਨੂੰ ਪੱਤਰ ਹਾਸਲ ਹੋਇਆ ਹੈ ਔਰ ਸਤਿਗੁਰਾਂ ਦੇ ਹਜ਼ੂਰ ਇਹੀ ਅਰਦਾਸ ਬੇਨਤੀ ਕਿ ਸਤਿਗੁਰੂ ਆਉਣ ਵਾਲੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਗੁਰਮਤਿ ਅਨੁਸਾਰ ਜ਼ਿੰਦਗੀ ਬਤੀਤ ਕਰਨ ਦਾ ਬਲ, ਉਦਮ, ਸ਼ਕਤੀ ਬਖਸ਼ਿਸ਼ ਕਰਨ।